ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਬਲਦੇਵ ਸਿੰਘ ਆਪਣੇ ਘਰ ਦੇ ਵਿਹੜੇ ਵਿੱਚ ਮੰਜੇ ਤੇ ਪਿਆ ਸੀ। ਰਾਤ ਦੇ ਇੱਕ ਵਜੇ ਉਸ ਨੂੰ ਨੀਂਦ ਨਹੀਂ ਆ ਰਹੀ ਸੀ, ਕਿਉਂਕਿ ਵਿਹੜੇ ਵਿੱਚ ਬਹੁਤ ਗਰਮੀ ਸੀ। ਜੇਠ ਦਾ ਮਹੀਨਾ ਚੱਲ ਰਿਹਾ ਸੀ। ਉਹ ਕਦੇ ਇੱਧਰ ਪਾਸਾ ਮਾਰਦਾ, ਕਦੇ ਉੱਧਰ ਮਾਰਦਾ, ਪਰ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਨੀਂਦ ਆਉਂਦੀ ਵੀ ਕਿਵੇਂ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ। ਸਵੇਰ ਦਾ ਉਸਨੇ ਕੁਝ ਨਹੀਂ ਸੀ ਖਾਧਾ। ਫਿਰ ਉਹ ਉੱਠਿਆ ਅਤੇ ਰਸੋਈ ਵਿੱਚ ਕੁਝ ਖਾਣ ਲਈ ਲੱਭਣ ਲੱਗਾ, ਪਰ ਰਸੋਈ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ। ਫਿਰ ਉਸਨੇ ਸੋਚਿਆ ਕਿ ਦੁੱਧ ਪੀ ਕੇ ਸੌਂ ਜਾਂਦਾ ਹਾਂ। ਜਦੋਂ ਉਸਨੇ ਫਰਿੱਜ ਖੋਲ੍ਹਿਆ ਤਾਂ ਵੇਖਿਆ ਕਿ ਦੁੱਧ ਵਾਲਾ ਜੱਗ ਵੀ ਖਾਲੀ ਪਿਆ ਸੀ। ਉਹ ਚੁੱਪਚਾਪ ਪਾਣੀ ਪੀ ਕੇ ਵਿਹੜੇ ਵਿੱਚ ਆ ਕੇ ਮੰਜੇ ਤੇ ਪੈ ਗਿਆ। ਜੇਠ-ਹਾੜ੍ਹ ਦੇ ਮਹੀਨੇ ਵਿੱਚ ਖੁੱਲ੍ਹੇ ਆਸਮਾਨ ਹੇਠਾਂ ਉਹ ਬਿਨਾਂ ਪੱਖੇ ਤੋਂ ਪਿਆ ਸੀ। ਇੰਨੀ ਗਰਮੀ ਦੇ ਵਿੱਚ ਬਿਨਾਂ ਪੱਖੇ ਦੇ ਨੀਂਦ ਆ ਵੀ ਕਿਵੇਂ ਸਕਦੀ ਹੈ, ਜਦਕਿ ਉਸਦਾ ਮੁੰਡਾ ਤੇ ਨੂੰਹ ਆਪਣੇ ਕਮਰੇ ਵਿੱਚ ਏਸੀ ਲਗਾ ਕੇ ਸੁੱਤੇ ਹੋਏ ਸਨ। ਦਰਅਸਲ ਬਲਦੇਵ ਸਿੰਘ ਦਾ ਮੁੰਡਾ ਅਤੇ ਨੂੰਹ ਕਿਸੇ ਵਿਆਹ ਵਿੱਚ ਗਏ ਸੀ। ਉਸਦੀ ਨੂੰਹ ਸਵੇਰ ਦੀਆਂ ਦੋ ਬੇਹੀਆਂ ਰੋਟੀਆਂ ਡੱਬੇ ਵਿੱਚ ਰੱਖ ਕੇ ਆਪਣੇ ਸਹੁਰੇ ਨੂੰ ਕਹਿ ਗਈ ਸੀ ਕਿ ਤੁਸੀਂ ਇਹ ਰੋਟੀਆਂ ਚਾਹ ਬਣਾ ਕੇ ਚਾਹ ਨਾਲ ਖਾ ਲਿਓ। ਅਕਸਰ ਇੱਦਾਂ ਹੀ ਹੁੰਦਾ ਸੀ, ਜਦੋਂ ਉਸਦੇ ਮੁੰਡੇ ਤੇ ਨੂੰਹ ਨੇ ਜਦੋਂ ਕਿਤੇ ਬਾਹਰ ਜਾਣਾ ਹੁੰਦਾ ਸੀ ਤਾਂ ਉਸਦੀ ਨੂੰਹ ਉਸ ਲਈ ਬੇਹੀਆਂ ਰੋਟੀਆਂ ਰੱਖ ਜਾਂਦੀ ਸੀ। ਵਿਆਹ ਤੋਂ ਆਉਂਦੇ ਬਲਦੇਵ ਸਿੰਘ ਦੇ ਮੁੰਡੇ ਤੇ ਨੂੰਹ ਨੂੰ ਇੱਕ ਵੱਜ ਗਿਆ। ਉਸ ਤੋਂ ਪਹਿਲਾਂ ਬਲਦੇਵ ਸਿੰਘ ਨੇ ਵੇਖਿਆ ਕਿ ਰਸੋਈ ਵਿੱਚ ਕੁਝ ਖਾਣ ਲਈ ਹੋਵੇ ਤਾਂ ਮੈਂ ਖਾ ਕੇ ਸੌਂ ਜਾਂਦਾ ਹਾਂ, ਪਰ ਰਸੋਈ ਵਿੱਚ ਕੁਝ ਵੀ ਨਹੀਂ ਸੀ, ਕਿਉਂਕਿ ਜਿਹੜੀਆਂ ਦੋ ਰੋਟੀਆਂ ਉਹਦੀ ਨੂੰਹ ਰੱਖ ਕੇ ਗਈ ਸੀ, ਉਹ ਉਸਨੇ ਦੁਪਹਿਰ ਦੀ ਚਾਹ ਨਾਲ ਖਾ ਲਈਆਂ ਸੀ। ਫਿਰ ਉਸਨੂੰ ਲੱਗਾ ਕਿ ਸ਼ਾਮ ਨੂੰ ਉਸਦੇ ਨੂੰਹ ਪੁੱਤ ਆਉਣਗੇ ਤਾਂ ਉਸਦੀ ਨੂੰਹ ਖਾਣਾ ਬਣਾਵੇਗੀ, ਪਰ ਜਦੋਂ ਉਸਦੇ ਨੂੰਹ ਪੁੱਤ ਲੇਟ ਆਏ ਤਾਂ ਬਲਦੇਵ ਸਿੰਘ ਦੀ ਹਿੰਮਤ ਨਹੀਂ ਹੋਈ ਕਿ ਉਹ ਆਪਣੀ ਨੂੰਹ ਨੂੰ ਖਾਣਾ ਬਣਾਉਣ ਲਈ ਕਹੇ। ਭਾਵੇਂ ਕਿ ਉਹਨਾਂ ਦੇ ਆਉਣ ਤੱਕ ਉਹ ਜਾਗਦਾ ਹੀ ਪਿਆ ਸੀ, ਪਰ ਉਸਨੇ ਆਪਣੇ ਨੂੰਹ ਪੁੱਤ ਨੂੰ ਖਾਣਾ ਖਾਣ ਲਈ ਨਹੀਂ ਕਿਹਾ, ਕਿਉਂਕਿ ਬਲਦੇਵ ਸਿੰਘ ਨੂੰ ਪਤਾ ਸੀ ਕਿ ਉਸਦੀ ਨੂੰਹ ਨੇ ਉਸ ਲਈ ਖਾਣਾ ਨਹੀਂ ਬਣਾਉਣਾ। ਇਸ ਲਈ ਉਹ ਚੁੱਪਚਾਪ ਲੇਟਿਆ ਰਿਹਾ।
ਪਰ ਰਾਤ ਦੇ ਇੱਕ ਵਜੇ ਤੱਕ ਉਸ ਨੂੰ ਨੀਂਦ ਨਹੀਂ ਸੀ ਆਈ। ਕਿਉਂਕਿ ਇੰਨੇ ਵੱਡੇ ਦਿਨ ਸਾਰਾ ਦਿਨ ਦੋ ਰੋਟੀਆਂ ਨਾਲ ਗੁਜ਼ਾਰਾ ਕਿੱਥੇ ਹੁੰਦਾ ਹੈ। ਹੁਣ ਬਲਦੇਵ ਸਿੰਘ ਪਿਆ ਸੋਚ ਰਿਹਾ ਸੀ ਕਿ ਕਦੋਂ ਸਵੇਰ ਹੋਵੇ ਤੇ ਉਸਦੀ ਨੂੰਹ ਉਸ ਲਈ ਕੁਝ ਖਾਣ ਨੂੰ ਬਣਾ ਕੇ ਦੇਵੇ। ਇਸ ਤਰ੍ਹਾਂ ਸੋਚਦੇ-ਸੋਚਦੇ ਉਸਦੀ ਅੱਖ ਲੱਗ ਗਈ ਅਤੇ ਸਵੇਰ ਦੇ ਛੇ ਵਜੇ ਕੁੱਕਰ ਦੀ ਸੀਟੀ ਨਾਲ ਬਲਦੇਵ ਸਿੰਘ ਦੀ ਅੱਖ ਖੁੱਲ੍ਹੀ। ਜਦੋਂ ਉਸਨੇ ਵੇਖਿਆ ਕਿ ਉਸਦੀ ਨੂੰਹ ਉਸਦੇ ਸਿਰਹਾਣੇ ਖੜ੍ਹੀ ਉੱਚੀ-ਉੱਚੀ ਬੋਲ ਰਹੀ ਸੀ ਤੇ ਕਹਿ ਰਹੀ ਸੀ, ਹੁਣ ਤੱਕ ਸੁੱਤੇ ਪਏ ਓ, ਇਹ ਸੌਣ ਦਾ ਕੋਈ ਟਾਈਮ ਹੈ? ਜਲਦੀ ਉੱਠੋ, ਆਹ ਚਾਹ ਪੀਓ ਅਤੇ ਬੱਚਿਆਂ ਨੂੰ ਸਕੂਲ ਛੱਡ ਕੇ ਆਓ, ਸਬਜ਼ੀ ਲੈ ਕੇ ਆਉਣੀ ਹੈ, ਹੋਰ ਵੀ ਕਿੰਨੇ ਕੰਮ ਪਏ ਨੇ, ਮੈਂ ਇਕੱਲੀ ਕਿੱਧਰ-ਕਿੱਧਰ ਹੋਵਾਂ? ਜਲਦੀ ਨਾਲ ਚਾਹ ਪੀ ਕੇ ਉੱਠੋ। ਬਲਦੇਵ ਸਿੰਘ ਨੇ ਫਟਾਫਟ ਚਾਹ ਪੀਤੀ ਅਤੇ ਆਪਣੇ ਪੋਤੇ-ਪੋਤੀ ਨੂੰ ਲੈ ਕੇ ਸਕੂਲ ਛੱਡਣ ਚਲਾ ਗਿਆ। ਸਕੂਲੋਂ ਆਉਂਦੇ ਹੋਏ ਉਹ ਸਬਜ਼ੀਆਂ ਲੈ ਕੇ ਆਇਆ। ਜਦੋਂ ਉਹ ਸਬਜ਼ੀਆਂ ਲੈ ਕੇ ਆਇਆ ਤਾਂ ਉਸਦੀ ਨੂੰਹ ਨੇ ਉਸਨੂੰ ਹੁਕਮ ਲਗਾ ਦਿੱਤਾ ਕਿ ਅੱਜ ਮੇਰੇ ਪੇਕੇ ਆਉਣ ਵਾਲੇ ਨੇ, ਜਲਦੀ ਨਾਲ ਆਪਣਾ ਮੰਜਾ ਚੁੱਕ ਕੇ ਕਮਰੇ ਵਿੱਚ ਲਗਾ ਦਿਓ, ਪੂਰੇ ਘਰ ਨੂੰ ਕਬਾੜਖਾਨਾ ਬਣਾ ਕੇ ਰੱਖਦੇ ਓ। ਉਸ ਤੋਂ ਬਾਅਦ ਮੇਰੀ ਮਦਦ ਕਰੋ, ਸਬਜ਼ੀਆਂ ਨੂੰ ਕੱਟ ਦਿਓ, ਕੱਪੜੇ ਧੋਤੇ ਪਏ ਨੇ, ਉਹਨਾਂ ਨੂੰ ਜਾ ਕੇ ਛੱਤ 'ਤੇ ਸੁੱਕਣੇ ਪਾ ਆਓ। ਬਲਦੇਵ ਸਿੰਘ ਨੇ ਆਪਣੀ ਮੰਜੀ ਉਠਾਈ ਅਤੇ ਕਮਰੇ ਵਿੱਚ ਰੱਖ ਆਇਆ। ਉਸ ਤੋਂ ਬਾਅਦ ਉਹ ਸਬਜ਼ੀਆਂ ਕੱਟਣ ਲੱਗਾ। ਸਬਜ਼ੀ ਕੱਟਣ ਤੋਂ ਬਾਅਦ ਉਹ ਸਾਰੇ ਕੱਪੜੇ ਵੀ ਸੁੱਕਣੇ ਪਾ ਆਇਆ। ਇੰਨੇ ਕੰਮ ਕਰਨ ਤੋਂ ਬਾਅਦ ਉਹ ਰਸੋਈ ਵਿੱਚ ਆਪਣੀ ਨੂੰਹ ਕੋਲ ਆਇਆ, ਜਿੱਥੇ ਉਸਦੀ ਨੂੰਹ ਖਾਣਾ ਬਣਾ ਰਹੀ ਸੀ। ਰਸੋਈ ਵਿੱਚੋਂ ਆ ਰਹੀ ਖਾਣੇ ਦੀ ਖੁਸ਼ਬੂ ਨੇ ਬਲਦੇਵ ਸਿੰਘ ਦੀ ਭੁੱਖ ਨੂੰ ਹੋਰ ਵਧਾ ਦਿੱਤਾ ਸੀ। ਬਲਦੇਵ ਸਿੰਘ ਨੇ ਆਪਣੀ ਨੂੰਹ ਨੂੰ ਕਿਹਾ ਕਿ ਨੂੰਹ ਰਾਣੀ, ਮੈਂ ਘਰ ਦੇ ਸਾਰੇ ਕੰਮ ਕਰ ਦਿੱਤੇ ਨੇ, ਹੁਣ ਮੈਨੂੰ ਰੋਟੀ ਦੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਕੱਲ੍ਹ ਦੁਪਹਿਰ ਦੀ ਰੋਟੀ ਖਾਧੀ ਹੈ, ਰਾਤ ਵੀ ਮੈਂ ਕੁਝ ਨਹੀਂ ਖਾਧਾ। ਇਹ ਸੁਣ ਕੇ ਉਸਦੀ ਨੂੰਹ ਕਹਿਣ ਲੱਗੀ, ਤੁਹਾਡਾ ਕਹਿਣ ਦਾ ਕੀ ਮਤਲਬ ਹੈ ਕਿ ਮੈਂ ਤੁਹਾਨੂੰ ਖਾਣਾ ਨਹੀਂ ਦਿੰਦੀ? ਗੱਲ ਸੁਣੋ, ਮੇਰੇ ਪੇਕੇ ਆਉਣ ਵਾਲੇ ਨੇ। ਜਦੋਂ ਉਹ ਆ ਕੇ ਖਾਣਾ ਖਾ ਲੈਣਗੇ ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਖਾਣਾ ਦੇਵਾਂਗੀ। ਕਿਉਂਕਿ ਜੇ ਖਾਣਾ ਘੱਟ ਰਹਿ ਗਿਆ ਫਿਰ ਮੈਂ ਕਿੱਥੋਂ ਪੂਰਾ ਕਰਾਂਗੀ? ਓਨਾ ਟਾਈਮ ਤੁਸੀਂ ਆਹ ਬਿਸਕੁਟ ਖਾ ਲਵੋ। ਬਿਸਕੁਟਾਂ ਦਾ ਇੱਕ ਛੋਟਾ ਜਿਹਾ ਪੈਕਟ ਬਲਦੇਵ ਸਿੰਘ ਦੇ ਹੱਥ ਵਿੱਚ ਧਰਦੀ ਹੋਈ ਉਸਦੀ ਨੂੰਹ ਕੜਾਕ ਕਰਦੀ ਬੋਲੀ। ਆਪਣੀ ਨੂੰਹ ਦੀ ਇਸ ਉੱਚੀ ਆਵਾਜ਼ ਨੂੰ ਸੁਣ ਕੇ ਬਲਦੇਵ ਸਿੰਘ ਕੰਬਣ ਲੱਗ ਗਿਆ ਅਤੇ ਚੁੱਪਚਾਪ ਬਿਸਕੁਟਾਂ ਦਾ ਪੈਕਟ ਫੜ ਕੇ ਆਪਣੇ ਕਮਰੇ ਵਿੱਚ ਆ ਗਿਆ। ਪਹਿਲਾਂ ਉਸ ਦਾ ਜੀਅ ਕਰਦਾ ਸੀ ਕਿ ਉਹ ਆਪਣੀ ਨੂੰਹ ਦੀਆਂ ਗੱਲਾਂ ਦਾ ਜਵਾਬ ਦੇਵੇ, ਪਰ ਫਿਰ ਉਸਨੇ ਸੋਚਿਆ ਕਿ ਘਰ ਵਿੱਚ ਕਲੇਸ਼ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਉਹ ਬੋਲੇਗਾ ਤਾਂ ਉਸਦੀ ਨੂੰਹ ਉਸਦੇ ਮੁੰਡੇ ਕੋਲ ਉਸਦੀ ਸ਼ਿਕਾਇਤ ਲਗਾਵੇਗੀ ਅਤੇ ਉਸਦਾ ਮੁੰਡਾ ਵੀ ਆਪਣੀ ਪਤਨੀ ਦੀ ਹੀ ਸਾਈਡ ਲਵੇਗਾ। ਇਹ ਸੋਚ ਕੇ ਉਹ ਕਮਰੇ ਵਿੱਚ ਆ ਕੇ ਬਿਸਕੁਟ ਖਾਣ ਲੱਗ ਪਿਆ ਅਤੇ ਬਿਸਕੁਟ ਖਾਂਦੇ-ਖਾਂਦੇ ਉਹ ਸੋਚ ਰਿਹਾ ਸੀ ਕਿ ਕੀ ਨਹੀਂ ਕੀਤਾ ਮੈਂ ਆਪਣੇ ਪੁੱਤਰ ਨੂੰ ਪੜ੍ਹਾਉਣ ਲਿਖਾਉਣ ਲਈ। ਉਹ ਤੇ ਉਸਦੀ ਪਤਨੀ ਨੇ ਕਿੰਨੀ ਮਿਹਨਤ ਨਾਲ ਆਪਣੇ ਪੁੱਤਰ ਨੂੰ ਪਾਲਿਆ ਸੀ, ਪਰ ਉਸਦੀ ਪਤਨੀ ਦੀ ਮੌਤ ਤੋਂ ਬਾਅਦ ਉਸਦੇ ਪੁੱਤਰ ਨੇ ਕਦੇ ਵੀ ਉਸਦਾ ਹਾਲ-ਚਾਲ ਨਹੀਂ ਪੁੱਛਿਆ ਸੀ, ਕਦੇ ਵੀ ਉਸ ਕੋਲ ਆ ਕੇ ਮੰਜੇ 'ਤੇ ਨਹੀਂ ਬੈਠਿਆ ਸੀ, ਕਦੇ ਵੀ ਉਸਨੂੰ ਨਹੀਂ ਪੁੱਛਿਆ ਸੀ ਕਿ ਤੂੰ ਖਾਣਾ ਖਾਧਾ ਜਾਂ ਨਹੀਂ। ਇਹ ਸੋਚਦੇ-ਸੋਚਦੇ ਬਲਦੇਵ ਸਿੰਘ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਬਲਦੇਵ ਸਿੰਘ ਦੀ ਪਤਨੀ ਜਸਵੀਰ ਕੌਰ ਦੀ ਮੌਤ ਹੋਈ ਨੂੰ ਪੂਰੇ ਬਾਰਾਂ ਸਾਲ ਹੋ ਚੁੱਕੇ ਸੀ। ਜਦੋਂ ਬਲਦੇਵ ਸਿੰਘ ਦਾ ਪੁੱਤ ਛੋਟਾ ਸੀ ਤਾਂ ਬਲਦੇਵ ਸਿੰਘ ਦੀ ਛੋਟੀ ਜਿਹੀ ਦੁਕਾਨ ਸੀ। ਉਸਨੇ ਦੁਕਾਨ ਤੋਂ ਬਾਅਦ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਇੱਕ ਵੱਡਾ ਕਾਰੋਬਾਰ ਖੜ੍ਹਾ ਕਰ ਲਿਆ, ਵਧੀਆ ਸ਼ੋਅਰੂਮ ਬਣਾ ਲਿਆ ਸੀ, ਕਿਉਂਕਿ ਉਸਨੂੰ ਇਹ ਸੀ ਕਿ ਮੇਰੀ ਆਪਣੀ ਉਮਰ ਤਾਂ ਗਰੀਬੀ ਵਿੱਚ ਲੰਘੀ ਹੈ, ਪਰ ਮੈਂ ਆਪਣੇ ਮੁੰਡੇ ਨੂੰ ਗਰੀਬੀ ਵਿੱਚ ਨਹੀਂ ਵੇਖ ਸਕਦਾ। ਉਸਨੇ ਦਿਨ ਰਾਤ ਮਿਹਨਤ ਕੀਤੀ। ਉਸਦੀ ਪਤਨੀ ਜਸਵੀਰ ਕੌਰ ਨੇ ਉਸਦਾ ਬਹੁਤ ਸਾਥ ਦਿੱਤਾ। ਉਸਨੇ ਆਪਣੇ ਮੁੰਡੇ ਨੂੰ ਵਧੀਆ ਪੜ੍ਹਾਇਆ ਲਿਖਾਇਆ ਅਤੇ ਉਸਨੂੰ ਇੱਕ ਵੱਡਾ ਕਾਰੋਬਾਰ ਖੜ੍ਹਾ ਕਰਕੇ ਦੇ ਦਿੱਤਾ। ਫਿਰ ਉਸਦਾ ਵਿਆਹ ਹੋ ਗਿਆ ਉਸਦੀ ਪਸੰਦ ਦੀ ਕੁੜੀ ਨਾਲ। ਜਦੋਂ ਤੱਕ ਬਲਦੇਵ ਸਿੰਘ ਦੀ ਪਤਨੀ ਜਸਵੀਰ ਕੌਰ ਜਿਉਂਦੀ ਸੀ ਤਾਂ ਉਹਨਾਂ ਦੀ ਘਰ ਵਿੱਚ ਪੂਰੀ ਪੁੱਛ ਪੜਤਾਲ ਸੀ। ਬਲਦੇਵ ਸਿੰਘ ਆਪਣੀ ਦੁਕਾਨ ਸੰਭਾਲਦਾ ਸੀ। ਉਸਦਾ ਪੁੱਤ ਇੱਕ ਵੱਡਾ ਵਪਾਰੀ ਬਣ ਗਿਆ ਸੀ। ਉਹ ਲੈਣ ਦੇਣ ਦੇ ਕੰਮ ਕਰਦਾ ਸੀ। ਬਲਦੇਵ ਸਿੰਘ ਦੀ ਪਤਨੀ ਜਸਵੀਰ ਕੌਰ ਆਪਣੀ ਨੂੰਹ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ ਸੀ। ਜ਼ਿੰਦਗੀ ਵਧੀਆ ਲੰਘ ਰਹੀ ਸੀ, ਪਰ ਅਚਾਨਕ ਜਸਵੀਰ ਕੌਰ ਦੀ ਮੌਤ ਤੋਂ ਬਾਅਦ ਸਭ ਕੁਝ ਬਦਲ ਗਿਆ। ਪਹਿਲਾਂ ਬਲਦੇਵ ਸਿੰਘ ਦੁਕਾਨ ਉੱਤੇ ਜਾ ਬੈਠਦਾ ਸੀ, ਪਰ ਹੌਲੀ-ਹੌਲੀ ਉਸਦੇ ਪੁੱਤ ਦਾ ਵਰਤਾਓ ਉਸਦੇ ਪ੍ਰਤੀ ਬਦਲਦਾ ਗਿਆ। ਦੋ-ਤਿੰਨ ਦਿਨਾਂ ਲਈ ਬਲਦੇਵ ਸਿੰਘ ਬਿਮਾਰ ਕੀ ਹੋਇਆ ਤਾਂ ਉਸਦੇ ਪੁੱਤਰ ਨੇ ਉਸਨੂੰ ਦੁਕਾਨ 'ਤੇ ਬੈਠਣ ਤੋਂ ਮਨ੍ਹਾ ਕਰ ਦਿੱਤਾ। ਉਸਨੂੰ ਕਹਿਣ ਲੱਗਿਆ ਕਿ ਤੁਸੀਂ ਬੁੱਢੇ ਹੋ ਚੁੱਕੇ ਹੋ। ਜੇ ਤੁਹਾਨੂੰ ਕੁਝ ਹੋ ਗਿਆ, ਜ਼ਿਆਦਾ ਬਿਮਾਰ ਹੋ ਗਏ ਤਾਂ ਤੁਹਾਡੀ ਸੇਵਾ ਸੰਭਾਲ ਕੌਣ ਕਰੇਗਾ, ਕਿਉਂਕਿ ਮੇਰੇ ਕੋਲ ਸਮਾਂ ਨਹੀਂ ਆ। ਪਰ ਬਲਦੇਵ ਸਿੰਘ ਨੇ ਕਿਹਾ ਸੀ ਕਿ ਪੁੱਤਰ, ਇੱਕ ਦੋ ਦਿਨਾਂ ਵਿੱਚ ਮੈਂ ਠੀਕ ਹੋ ਜਾਵਾਂਗਾ, ਉਸ ਤੋਂ ਬਾਅਦ ਮੈਂ ਦੁਕਾਨ ਵਧੀਆ ਸੰਭਾਲ ਸਕਦਾ ਹਾਂ। ਪਰ ਉਸਦਾ ਮੁੰਡਾ ਨਹੀਂ ਚਾਹੁੰਦਾ ਸੀ ਕਿ ਬਲਦੇਵ ਸਿੰਘ ਦੁਕਾਨ ਸੰਭਾਲੇ। ਬਲਦੇਵ ਸਿੰਘ ਸੋਚ ਰਿਹਾ ਸੀ ਕਿ ਜੇ ਮੈਂ ਦੁਕਾਨ ਉੱਪਰ ਬੈਠਦਾ ਸੀ ਤਾਂ ਮੇਰੇ ਕੋਲ ਪੈਸੇ ਵੀ ਹੁੰਦੇ ਸੀ, ਹੁਣ ਤਾਂ ਨੂੰਹ ਪੁੱਤਰ ਮੈਨੂੰ ਇੱਕ ਫੁੱਟੀ ਕੌਡੀ ਵੀ ਵਰਤਣ ਲਈ ਨਹੀਂ ਦਿੰਦੇ। ਆਪਣੇ ਹੀ ਘਰ ਵਿੱਚ ਮੈਨੂੰ ਕੈਦ ਹੋ ਗਈ ਹੈ। ਮੈਂ ਕਿਤੇ ਵੀ ਆਜ਼ਾਦੀ ਨਾਲ ਖੜ੍ਹ ਬੈਠ ਨਹੀਂ ਸਕਦਾ ਅਤੇ ਖੁੱਲ੍ਹ ਕੇ ਖਾ ਪੀ ਵੀ ਨਹੀਂ ਸਕਦਾ। ਜੇ ਮੇਰੇ ਕੋਲ ਚਾਰ ਪੈਸੇ ਹੋਣ ਤਾਂ ਮੈਂ ਬਾਹਰੋਂ ਕੁਝ ਖਰੀਦ ਕੇ ਖਾ ਸਕਾਂ। ਇਹ ਸਾਰੀਆਂ ਗੱਲਾਂ ਸੋਚਦੇ ਹੋਏ ਬਲਦੇਵ ਸਿੰਘ ਡੂੰਘੀ ਉਦਾਸੀ ਦੇ ਵਿੱਚ ਚਲਾ ਗਿਆ। ਬਲਦੇਵ ਸਿੰਘ ਦੇ ਪੋਤਾ ਅਤੇ ਪੋਤੀ ਉਸਨੂੰ ਬਹੁਤ ਪਿਆਰ ਕਰਦੇ ਸਨ। ਜਦੋਂ ਵੀ ਉਹ ਸਕੂਲੋਂ ਆਉਂਦੇ ਤਾਂ ਆਪਣੇ ਬਾਪੂ ਜੀ ਕੋਲ ਜਾਂਦੇ। ਜਿੰਨਾ ਸਮਾਂ ਉਹ ਆਪਣੇ ਬਾਪੂ ਜੀ ਨਾਲ ਗੱਲ ਨਾ ਕਰ ਲੈਂਦੇ ਤਾਂ ਉਹਨਾਂ ਦਾ ਦਿਲ ਨਾ ਲੱਗਦਾ। ਭਾਵੇਂ ਕਿ ਬਲਦੇਵ ਸਿੰਘ ਦੀ ਨੂੰਹ ਨੂੰ ਆਪਣੇ ਬੱਚਿਆਂ ਦਾ ਉਸਦੇ ਸਹੁਰੇ ਨਾਲ ਇੰਨਾ ਪਿਆਰ ਪਸੰਦ ਨਹੀਂ ਸੀ, ਪਰ ਫਿਰ ਵੀ ਬੱਚੇ ਅੱਖ ਬਚਾ ਕੇ ਆਪਣੇ ਬਾਪੂ ਜੀ ਕੋਲ ਚਲੇ ਜਾਂਦੇ ਸੀ। ਬਲਦੇਵ ਸਿੰਘ ਦੀ ਨੂੰਹ ਦੇ ਪੇਕੇ ਆ ਚੁੱਕੇ ਸਨ। ਉਸਦੀ ਨੂੰਹ ਆਪਣੇ ਪੇਕਿਆਂ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਬਲਦੇਵ ਸਿੰਘ ਦਾ ਦਿਲ ਕਰਦਾ ਸੀ ਕਿ ਉਹ ਵੀ ਰਿਸ਼ਤੇਦਾਰਾਂ ਵਿੱਚ ਜਾ ਕੇ ਬੈਠੇ, ਪਰ ਉਸਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀ। ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸਨ ਅਤੇ ਖਾਣਾ-ਪਾਣੀ ਖਾਧਾ ਜਾ ਰਿਹਾ ਸੀ। ਇੰਨੇ ਨੂੰ ਰਸੋਈ ਵਿੱਚੋਂ ਤਰ੍ਹਾਂ-ਤਰ੍ਹਾਂ ਦੇ ਪਕਵਾਨਾਂ ਦੀ ਸੁਗੰਧ ਆਉਣ ਲੱਗੀ। ਬਲਦੇਵ ਸਿੰਘ ਉਡੀਕ ਰਿਹਾ ਸੀ ਕਿ ਕਦੋਂ ਉਸਦੀ ਨੂੰਹ ਦੇ ਪੇਕੇ ਖਾਣਾ ਖਾਣ ਤੇ ਉਸਦੀ ਨੂੰਹ ਉਸਨੂੰ ਖਾਣ ਨੂੰ ਕੁਝ ਦੇਵੇ, ਪਰ ਉਹ ਪਾਣੀ ਪੀ-ਪੀ ਕੇ ਆਪਣੀ ਭੁੱਖ ਮਿਟਾਉਣ ਦੀ ਨਾਕਾਮ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਉਸਨੂੰ ਲੱਗਿਆ ਕਿ ਉਸਦਾ ਪਾਣੀ ਵਾਲਾ ਜੱਗ ਵੀ ਖਾਲੀ ਹੋ ਗਿਆ ਹੈ ਤਾਂ ਉਹ ਰਸੋਈ ਵਿੱਚ ਪਾਣੀ ਪੀਣ ਗਿਆ। ਜਦੋਂ ਉਹ ਰਸੋਈ ਵਿੱਚ ਜਾਣ ਲੱਗਿਆ ਤਾਂ ਉਸਦੀ ਨੂੰਹ ਦੀ ਮਾਂ ਬੋਲੀ ਕਿ ਦੀਪ, ਕੀ ਤੂੰ ਆਪਣੇ ਸਹੁਰੇ ਤੋਂ ਕੋਈ ਕੰਮ ਵੀ ਕਰਵਾਉਂਦੀ ਹੈਂ ਕਿ ਸਾਰਾ ਦਿਨ ਵਿਹਲੇ ਬੈਠੇ ਨੂੰ ਹੀ ਰੋਟੀਆਂ ਦਿੰਦੀ ਆਂ? ਤਾਂ ਬਲਦੇਵ ਸਿੰਘ ਦੀ ਨੂੰਹ ਦੀਪ ਕਹਿਣ ਲੱਗੀ ਕਿ ਮੰਮੀ ਜੀ, ਇਹ ਹੁਣ ਬਜ਼ੁਰਗ ਹੋ ਗਏ ਨੇ, ਇਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ, ਪਰ ਫਿਰ ਵੀ ਥੋੜ੍ਹਾ ਬਹੁਤਾ ਕੰਮ ਤਾਂ ਮੈਂ ਕਰਵਾ ਹੀ ਲੈਂਦੀ ਹਾਂ। ਸਾਰਾ ਦਿਨ ਵਿਹਲਿਆਂ ਨੂੰ ਰੋਟੀ ਕੌਣ ਦੇਵੇ? ਇਹ ਕਹਿ ਕੇ ਉਹ ਦੋਨੇ ਖਿੜਖਿੜਾ ਕੇ ਹੱਸੀਆਂ ਅਤੇ ਬਾਹਰ ਚਲੀਆਂ ਗਈਆਂ। ਬਲਦੇਵ ਸਿੰਘ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਸਦਾ ਦਿਲ ਕਰਦਾ ਸੀ ਕਿ ਉਹ ਕਹੇ ਕਿ ਜਿਹੜੇ ਘਰ ਵਿੱਚ ਤੇਰੀ ਧੀ ਮਹਾਰਾਣੀ ਬਣੀ ਬੈਠੀ ਹੈ, ਇਹ ਘਰ ਮੈਂ ਆਪਣੀ ਮਿਹਨਤ ਨਾਲ ਬਣਾਇਆ ਹੈ। ਪਰ ਉਹ ਚੁੱਪ ਰਿਹਾ। ਆਪਣੀ ਨੂੰਹ ਦੀ ਗੱਲ ਉਸਦੇ ਦਿਲ 'ਤੇ ਲੱਗੀ। ਜਦੋਂ ਉਹ ਗਲਾਸ ਚੁੱਕ ਕੇ ਪਾਣੀ ਪੀਣ ਲੱਗਿਆ ਤਾਂ ਉਸਦੇ ਹੱਥ ਕੰਬ ਗਏ ਅਤੇ ਗਲਾਸ ਨੀਚੇ ਡਿੱਗ ਗਿਆ। ਪੂਰੀ ਰਸੋਈ ਵਿੱਚ ਪਾਣੀ ਫੈਲ ਗਿਆ। ਗਲਾਸ ਡਿੱਗਣ ਦੀ ਆਵਾਜ਼ ਸੁਣ ਕੇ ਉਸਦੀ ਨੂੰਹ ਭੱਜੀ-ਭੱਜੀ ਆਈ ਅਤੇ ਕਹਿਣ ਲੱਗੀ, "ਪਾਪਾ ਜੀ, ਜਦੋਂ ਸੋਨੂੰ ਕਿਹਾ ਹੈ ਕਿ ਤੁਸੀਂ ਰਸੋਈ ਵਿੱਚ ਨਹੀਂ ਵੜਨਾ, ਫਿਰ ਤੁਸੀਂ ਰਸੋਈ ਵਿੱਚ ਕੀ ਲੈਣ ਆਏ ਹੋ? ਸਾਰਾ ਦਿਨ ਤੁਸੀਂ ਪਾਣੀ ਪੀਂਦੇ ਰਹਿੰਦੇ ਹੋ, ਇੱਕ ਮਿੰਟ ਵੀ ਟਿਕ ਕੇ ਨਹੀਂ ਬੈਠ ਸਕਦੇ।" ਤਾਂ ਬਲਦੇਵ ਸਿੰਘ ਨੇ ਕਿਹਾ ਕਿ ਨੂੰਹ ਰਾਣੀ, ਮੈਨੂੰ ਭੁੱਖ ਲੱਗੀ ਹੈ। ਸਵੇਰ ਦੀ ਮੈਂ ਸਿਰਫ਼ ਇੱਕ ਕੱਪ ਚਾਹ ਪੀਤੀ ਹੈ, ਉਸ ਤੋਂ ਬਾਅਦ ਕੁਝ ਵੀ ਨਹੀਂ ਖਾਧਾ। ਮੈਂ ਤਾਂ ਪਾਣੀ ਪੀ-ਪੀ ਕੇ ਆਪਣੀ ਭੁੱਖ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਉਸਦੀ ਨੂੰਹ ਉਸਨੂੰ ਬੋਲ ਰਹੀ ਸੀ ਤਾਂ ਉਸਦਾ ਪੁੱਤ ਆ ਕੇ ਬੋਲਣ ਲੱਗਿਆ ਕਿ ਬਾਪੂ ਜੀ, ਜਦੋਂ ਤੁਹਾਨੂੰ ਦੀਪ ਨੇ ਰਸੋਈ ਵਿੱਚ ਜਾਣ ਤੋਂ ਮਨ੍ਹਾ ਕੀਤਾ ਹੈ ਤਾਂ ਤੁਸੀਂ ਵਾਰ-ਵਾਰ ਰਸੋਈ ਵਿੱਚ ਕਿਉਂ ਜਾਂਦੇ ਹੋ? ਸਾਰਾ ਦਿਨ ਘਰ ਦਾ ਮਾਹੌਲ ਖਰਾਬ ਕਰਕੇ ਰੱਖਦੇ ਹੋ। ਕੀ ਤੁਹਾਨੂੰ ਇਹ ਨਹੀਂ ਪਤਾ ਕਿ ਘਰ ਵਿੱਚ ਰਿਸ਼ਤੇਦਾਰ ਆਏ ਨੇ? ਆਪਣੇ ਪੁੱਤ ਨੂੰਹ ਦਾ ਇਹ ਕੌੜਾ ਵਤੀਰਾ ਦੇਖ ਕੇ ਬਲਦੇਵ ਸਿੰਘ ਚੁੱਪਚਾਪ ਆਪਣੇ ਕਮਰੇ ਵਿੱਚ ਆ ਕੇ ਪੈ ਗਿਆ। ਜਦੋਂ ਰਿਸ਼ਤੇਦਾਰ ਚਲੇ ਗਏ ਤਾਂ ਬਲਦੇਵ ਸਿੰਘ ਨੂੰ ਲੱਗਿਆ ਕਿ ਸ਼ਾਇਦ ਉਸਦੀ ਨੂੰਹ ਹੁਣ ਉਸ ਲਈ ਕੁਝ ਖਾਣ ਲਈ ਲੈ ਕੇ ਆਵੇਗੀ। ਪਰ ਜਦੋਂ ਉਸਦੀ ਨੂੰਹ ਰਸੋਈ ਬੰਦ ਕਰਕੇ ਚਲੀ ਗਈ ਤਾਂ ਬਲਦੇਵ ਸਿੰਘ ਨੇ ਆਪਣੀ ਨੂੰਹ ਨੂੰ ਆਵਾਜ਼ ਮਾਰੀ ਕਿ ਦੀਪ ਪੁੱਤ, ਮੈਨੂੰ ਖਾਣ ਲਈ ਤਾਂ ਕੁਝ ਲਿਆ ਕੇ ਦੇ, ਭੁੱਖ ਲੱਗੀ ਹੈ। ਤਾਂ ਉਸਦੀ ਗੱਲ ਸੁਣ ਕੇ ਉਸਦਾ ਮੁੰਡਾ ਤੇ ਨੂੰਹ ਕਹਿੰਦੇ ਕਿ ਤੂੰ ਰਿਸ਼ਤੇਦਾਰਾਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰ ਦਿੱਤੀ ਹੈ। ਇਸ ਲਈ ਅੱਜ ਤੈਨੂੰ ਖਾਣ ਲਈ ਕੁਝ ਵੀ ਨਹੀਂ ਮਿਲੇਗਾ। ਜੇ ਤੁਸੀਂ ਇਸ ਘਰ ਵਿੱਚ ਰਹਿਣਾ ਹੈ ਤਾਂ ਸਾਡੀ ਗੱਲ ਮੰਨਣੀ ਪਵੇਗੀ, ਨਹੀਂ ਤੁਸੀਂ ਇਸ ਘਰ ਨੂੰ ਛੱਡ ਕੇ ਜਾ ਸਕਦੇ ਹੋ। ਪਰ ਬਲਦੇਵ ਸਿੰਘ ਦੇ ਕਿਹੜਾ ਕੋਈ ਹੋਰ ਔਲਾਦ ਸੀ ਕਿ ਬਲਦੇਵ ਸਿੰਘ ਉਸ ਕੋਲ ਚਲਾ ਜਾਂਦਾ, ਇਸ ਲਈ ਉਸਨੂੰ ਉੱਥੇ ਹੀ ਰਹਿਣਾ ਪੈਣਾ ਸੀ। ਸ਼ਾਮ ਨੂੰ ਜਦੋਂ ਉਸਦੇ ਪੋਤਾ-ਪੋਤੀ ਸਕੂਲ ਤੋਂ ਵਾਪਸ ਆ ਕੇ ਉਸ ਕੋਲ ਆਏ ਤਾਂ ਬਲਦੇਵ ਸਿੰਘ ਨੇ ਆਪਣੇ ਪੋਤੇ ਦੇ ਕੰਨ ਵਿੱਚ ਕਿਹਾ ਕਿ ਉਸਨੂੰ ਭੁੱਖ ਲੱਗੀ ਹੈ, ਉਹ ਆਪਣੀ ਮੰਮੀ ਤੋਂ ਚੋਰੀ ਉਸਨੂੰ ਰੋਟੀ ਲਿਆ ਦੇਵੇ। ਉਸਦਾ ਪੋਤਾ, ਜਿਹੜਾ ਕਿ ਛੇਵੀਂ ਕਲਾਸ ਵਿੱਚ ਪੜ੍ਹਦਾ ਸੀ। ਉਸਨੂੰ ਪਤਾ ਸੀ ਕਿ ਮੇਰੀ ਮਾਂ ਮੇਰੇ ਬਾਪੂ ਜੀ ਨਾਲ ਚੰਗਾ ਵਰਤਾਵ ਨਹੀਂ ਕਰਦੀ। ਇਸ ਲਈ ਉਹ ਆਪਣੇ ਬਾਪੂ ਨੂੰ ਕਹਿਣ ਲੱਗਿਆ ਕਿ ਮੈਂ ਹੁਣੇ ਹੀ ਰੋਟੀ ਲਿਆ ਕੇ ਦਿੰਦਾ ਹਾਂ। ਉਹ ਰਸੋਈ ਵਿੱਚ ਗਿਆ ਤੇ ਆਪਣੇ ਬਾਪੂ ਜੀ ਲਈ ਦੋ ਰੋਟੀਆਂ ਚੁੱਕ ਕੇ ਜੇਬ ਵਿੱਚ ਪਾ ਕੇ ਉਸਦੇ ਕਮਰੇ ਵਿੱਚ ਆ ਗਿਆ। ਪਰ ਦੀਪ ਨੂੰ ਇਹ ਗੱਲ ਪਤਾ ਲੱਗ ਗਈ। ਜਦੋਂ ਉਹ ਆਪਣੇ ਸਹੁਰੇ ਦੇ ਕਮਰੇ ਵਿੱਚ ਆਈ ਤਾਂ ਉਸਦਾ ਪੁੱਤਰ ਆਪਣੀ ਜੇਬ ਵਿੱਚੋਂ ਕੱਢ ਕੇ ਰੋਟੀ ਆਪਣੇ ਬਾਪੂ ਜੀ ਨੂੰ ਦੇ ਰਿਹਾ ਸੀ। ਇਹ ਵੇਖ ਕੇ ਦੀਪ ਆਪਣੇ ਸਹੁਰੇ ਬਲਦੇਵ ਸਿੰਘ ਤੇ ਭੜਕ ਪਈ ਤੇ ਕਹਿਣ ਲੱਗੀ ਕਿ ਤੁਸੀਂ ਮੇਰੇ ਪੁੱਤਰ ਨੂੰ ਚੋਰੀ ਕਰਨਾ ਸਿਖਾ ਰਹੇ ਹੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਤੁਹਾਡੇ ਤੋਂ ਦੋ ਮਿੰਟ ਦੀ ਭੁੱਖ ਕੱਟੀ ਨਹੀਂ ਜਾਂਦੀ, ਤੁਸੀਂ ਆਪਣਾ ਢਿੱਡ ਭਰਨ ਲਈ ਮੇਰੇ ਪੁੱਤ ਨੂੰ ਚੋਰ ਬਣਾ ਰਹੇ ਹੋ। ਜਦੋਂ ਦੀਪ ਨੇ ਇੰਨੀ ਗੱਲ ਕਹੀ ਤਾਂ ਉਸਦਾ ਪੁੱਤ ਕਹਿਣ ਲੱਗਾ ਕਿ ਇਹਦੇ ਵਿੱਚ ਚੋਰੀ ਵਾਲੀ ਕੋਈ ਗੱਲ ਨਹੀਂ ਆ ਮੰਮੀ, ਤੁਸੀਂ ਬਾਪੂ ਜੀ ਨੂੰ ਹਰ ਸਮੇਂ ਖਾਣਾ ਨਹੀਂ ਦਿੰਦੇ, ਉਹਨਾਂ ਨੂੰ ਭੁੱਖ ਲੱਗਦੀ ਹੈ, ਖਾਣਾ ਤਾਂ ਉਹਨਾਂ ਨੇ ਖਾਣਾ ਹੀ ਹੈ। ਆਪਣੇ ਪੁੱਤ ਦੀ ਇਹ ਗੱਲ ਸੁਣ ਕੇ ਦੀਪ ਆਪਣੇ ਸਹੁਰੇ ਨੂੰ ਬੋਲੀ ਕਿ ਹੁਣ ਤੱਕ ਤਾਂ ਮੈਂ ਬਰਦਾਸ਼ਤ ਕੀਤਾ, ਪਰ ਹੁਣ ਤੁਸੀਂ ਮੇਰੇ ਹੀ ਪੁੱਤ ਨੂੰ ਮੇਰੇ ਖਿਲਾਫ ਭੜਕਾ ਰਹੇ ਹੋ, ਇਸ ਲਈ ਮੈਂ ਤੁਹਾਨੂੰ ਇਸ ਘਰ ਵਿੱਚ ਹੋਰ ਬਰਦਾਸ਼ਤ ਨਹੀਂ ਕਰਾਂਗੀ। ਤਾਂ ਬਲਦੇਵ ਸਿੰਘ ਕਹਿਣ ਲੱਗਾ ਕਿ ਧੀਏ, ਮੈਂ ਤੇਰੇ ਪੁੱਤ ਨੂੰ ਚੋਰੀ ਕਰਨ ਲਈ ਨਹੀਂ ਕਿਹਾ ਸੀ, ਮੈਂ ਸਿਰਫ ਇਹੀ ਕਿਹਾ ਸੀ ਕਿ ਮੈਨੂੰ ਭੁੱਖ ਲੱਗੀ ਹੈ, ਇਸ ਤੋਂ ਮੇਰੀ ਭੁੱਖ ਬਰਦਾਸ਼ਤ ਨਹੀਂ ਹੋਈ, ਇਹ ਮੇਰੇ ਲਈ ਰੋਟੀ ਲੈ ਆਇਆ ਅਤੇ ਨਾ ਹੀ ਮੈਂ ਤੇਰੇ ਪੁੱਤ ਨੂੰ ਤੇਰੇ ਖਿਲਾਫ ਭੜਕਾਉਣ ਦੀ ਕੋਈ ਕੋਸ਼ਿਸ਼ ਕੀਤੀ ਹੈ। ਪਰ ਦੀਪ ਆਪਣੇ ਪੁੱਤ ਨੂੰ ਡਾਂਟਦੀ ਹੋਈ ਕਹਿਣ ਲੱਗੀ ਕਿ ਖਬਰਦਾਰ ਜੇ ਅੱਜ ਤੋਂ ਬਾਅਦ ਇਸ ਬੁੱਢੇ ਦੇ ਕਮਰੇ ਵਿੱਚ ਤੈਨੂੰ ਵੇਖਿਆ ਤਾਂ। ਉਸਨੇ ਝਿੜਕ ਕੇ ਆਪਣੇ ਪੁੱਤ ਨੂੰ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ। ਦੀਪ ਦਾ ਪੁੱਤਰ ਵੇਖਦਾ ਕਿ ਉਸਦੀ ਮਾਂ ਦਾ ਵਰਤਾਵ ਉਸਦੇ ਬਾਪੂ ਪ੍ਰਤੀ ਦਿਨੋਂ-ਦਿਨ ਹੋਰ ਵੀ ਰੁੱਖਾ ਹੁੰਦਾ ਜਾ ਰਿਹਾ ਸੀ। ਹੁਣ ਦੀਪ ਦਾ ਪੁੱਤਰ ਆਪਣੇ ਬਾਪੂ ਨੂੰ ਘੱਟ ਹੀ ਬੁਲਾਉਂਦਾ ਸੀ, ਕਿਉਂਕਿ ਉਸਨੂੰ ਪਤਾ ਸੀ ਕਿ ਜੇ ਮੈਂ ਆਪਣੇ ਬਾਪੂ ਜੀ ਨੂੰ ਬੁਲਾਇਆ ਤਾਂ ਮੇਰੀ ਮਾਂ ਮੇਰੇ ਬਾਪੂ ਜੀ ਨੂੰ ਭੁੱਖਾ ਰੱਖੇਗੀ, ਮੇਰੇ ਕਰਕੇ ਮੇਰੇ ਬਾਪੂ ਜੀ ਨੂੰ ਸਜ਼ਾ ਝੱਲਣੀ ਪੈਂਦੀ ਹੈ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਤੇ ਬਲਦੇਵ ਸਿੰਘ ਦਾ ਪੋਤਾ ਆਸਟ੍ਰੇਲੀਆ ਚਲਾ ਗਿਆ।
ਬਲਦੇਵ ਸਿੰਘ ਦੀ ਪੋਤੀ ਵੀ ਵਿਦੇਸ਼ ਪੜ੍ਹਾਈ ਲਈ ਚਲੀ ਗਈ। ਪਹਿਲਾਂ ਤਾਂ ਬਲਦੇਵ ਸਿੰਘ ਦੇ ਪੋਤਾ-ਪੋਤੀ ਕਦੇ ਨਾ ਕਦੇ ਆਪਣੇ ਬਾਪੂ ਜੀ ਦਾ ਹਾਲ-ਚਾਲ ਪੁੱਛ ਹੀ ਲੈਂਦੇ ਸੀ, ਪਰ ਉਹਨਾਂ ਦੇ ਵਿਦੇਸ਼ ਜਾਣ ਤੋਂ ਬਾਅਦ ਬਲਦੇਵ ਸਿੰਘ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਦਾ ਸੀ। ਦੀਪ ਨੇ ਕਦੇ ਵੀ ਆਪਣੇ ਸਹੁਰੇ ਪ੍ਰਤੀ ਨਰਮਾਈ ਨਹੀਂ ਵਿਖਾਈ ਸੀ। ਬਲਦੇਵ ਸਿੰਘ ਆਪਣੀ ਨੂੰਹ ਦੇ ਘਟੀਆ ਵਰਤਾਵ ਤੋਂ ਬਹੁਤ ਤੰਗ ਆ ਗਿਆ ਸੀ। ਇੱਕ ਦਿਨ ਉਸਨੇ ਆਪਣਾ ਸੰਦੂਕ ਖੋਲ੍ਹਿਆ ਅਤੇ ਵੇਖਿਆ ਕਿ ਉਸਦੀ ਪਤਨੀ ਨੇ ਇੱਕ ਪੋਟਲੀ ਵਿੱਚ ਕੁਝ ਬੰਨ੍ਹ ਕੇ ਰੱਖਿਆ ਹੋਇਆ ਹੈ। ਜਦੋਂ ਉਸਨੇ ਉਹ ਪੋਟਲੀ ਖੋਲ੍ਹੀ ਤਾਂ ਉਸਨੂੰ ਅੱਠ ਸੌ ਰੁਪਏ ਮਿਲੇ। ਉਹ ਅੱਠ ਸੌ ਰੁਪਏ ਲੈ ਕੇ ਘਰ ਤੋਂ ਬਾਹਰ ਚਲੇ ਗਏ। ਉਸਦੇ ਨੂੰਹ ਪੁੱਤਰ ਨੇ ਉਸਨੂੰ ਨਹੀਂ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ। ਜਿਵੇਂ ਕਿ ਬਲਦੇਵ ਸਿੰਘ ਇੱਕ ਬਹੁਤ ਵੱਡਾ ਬਿਜ਼ਨਸਮੈਨ ਸੀ, ਇਸ ਲਈ ਉਸਨੇ ਦਿਮਾਗ ਨਾਲ ਸੋਚਿਆ ਕਿ ਇਸ ਅੱਠ ਸੌ ਰੁਪਏ ਦਾ ਮੈਂ ਕੀ ਕਰ ਸਕਦਾ ਹਾਂ। ਪਹਿਲਾਂ ਤਾਂ ਉਸਨੇ ਢਾਬੇ 'ਤੇ ਜਾ ਕੇ ਡੇਢ ਸੌ ਰੁਪਏ ਦਾ ਖਾਣਾ ਖਾਧਾ ਤੇ ਬਾਕੀ ਪੈਸਿਆਂ ਦੇ ਉਸਨੇ ਕੁਰਕੁਰਿਆਂ ਦੇ ਪੈਕਟ ਖਰੀਦੇ ਅਤੇ ਏਅਰਪੋਰਟ 'ਤੇ ਜਾ ਕੇ ਵੇਚਣ ਲੱਗਿਆ। ਸ਼ਾਮ ਤੱਕ ਉਸਨੇ ਸਾਰੇ ਕੁਰਕੁਰਿਆਂ ਦੇ ਪੈਕਟ ਵੇਚ ਦਿੱਤੇ ਅਤੇ ਉਸਨੂੰ ਢਾਈ ਸੌ ਰੁਪਏ ਮੁਨਾਫ਼ਾ ਵੀ ਹੋਇਆ। ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਸੋਚ ਰਿਹਾ ਸੀ ਕਿ ਹੁਣ ਮੈਂ ਰੋਜ਼ਾਨਾ ਇਸ ਤਰ੍ਹਾਂ ਕੁਰਕੁਰੇ ਵੇਚਿਆ ਕਰਾਂਗਾ, ਮੈਨੂੰ ਨੂੰਹ ਦੀਆਂ ਝਿੜਕਾਂ ਵੀ ਨਹੀਂ ਖਾਣੀਆਂ ਪੈਣਗੀਆਂ ਅਤੇ ਖਾਣਾ ਖਾਣ ਲਈ ਮੈਨੂੰ ਉਹਨਾਂ ਅੱਗੇ ਹੱਥ ਵੀ ਨਹੀਂ ਫੈਲਾਉਣੇ ਪੈਣਗੇ। ਹੁਣ ਬਲਦੇਵ ਸਿੰਘ ਰੋਜ਼ਾਨਾ ਸਵੇਰੇ ਏਅਰਪੋਰਟ 'ਤੇ ਕੁਰਕੁਰੇ ਵੇਚਣ ਲਈ ਆਉਂਦਾ ਤੇ ਸ਼ਾਮ ਨੂੰ ਵੇਚ ਕੇ ਬਾਹਰੋਂ ਹੀ ਖਾਣਾ ਖਾ ਕੇ ਚਲਾ ਜਾਂਦਾ। ਉਸਦੇ ਨੂੰਹ ਪੁੱਤਰ ਨੇ ਉਸਨੂੰ ਕਦੇ ਵੀ ਨਹੀਂ ਪੁੱਛਿਆ ਸੀ ਕਿ ਤੁਸੀਂ ਕਿੱਥੇ ਜਾਂਦੇ ਹੋ ਅਤੇ ਖਾਣਾ ਕਿੱਥੋਂ ਖਾਂਦੇ ਹੋ। ਉਸਦੀ ਨੂੰਹ ਦੀਪ ਨੂੰ ਲੱਗਦਾ ਸੀ ਕਿ ਚਲੋ ਚੰਗਾ ਹੋਇਆ ਇਸ ਬਜ਼ੁਰਗ ਦੇ ਖਾਣ-ਪੀਣ ਤੋਂ ਖਹਿੜਾ ਛੁੱਟਿਆ। ਉਧਰ ਬਲਦੇਵ ਸਿੰਘ ਦੇ ਪੋਤੇ ਦੀ ਪੜ੍ਹਾਈ ਪੂਰੀ ਹੋ ਚੁੱਕੀ ਸੀ ਅਤੇ ਉਹ ਆਪਣੇ ਬਾਪੂ ਜੀ ਨੂੰ ਸਰਪ੍ਰਾਈਜ਼ ਦੇਣ ਲਈ ਵਾਪਸ ਇੰਡੀਆ ਆ ਰਿਹਾ ਸੀ। ਫਲਾਈਟ ਦੇ ਵਿੱਚ ਬੈਠਾ ਉਹ ਸੋਚ ਰਿਹਾ ਸੀ ਕਿ ਮੈਨੂੰ ਵੇਖ ਕੇ ਮੇਰੇ ਬਾਪੂ ਜੀ ਕਿੰਨੇ ਖੁਸ਼ ਹੋ ਜਾਣਗੇ। ਜਦੋਂ ਵੀ ਉਹ ਆਪਣੀ ਮਾਂ ਨਾਲ ਆਪਣੇ ਬਾਪੂ ਜੀ ਬਾਰੇ ਗੱਲ ਕਰਦਾ ਸੀ ਤਾਂ ਉਸਦੀ ਮਾਂ ਹਮੇਸ਼ਾ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਸੀ ਅਤੇ ਕਹਿੰਦੀ ਸੀ ਕਿ ਮੈਂ ਤੇਰੇ ਬਾਪੂ ਜੀ ਦਾ ਬਹੁਤ ਖਿਆਲ ਰੱਖਦੀ ਹਾਂ ਤੇ ਦੀਪ ਦੇ ਬੇਟੇ ਨੂੰ ਵੀ ਇਹ ਲੱਗਣ ਲੱਗਿਆ ਸੀ ਕਿ ਸ਼ਾਇਦ ਉਸਦੀ ਮੰਮੀ ਦਾ ਵਤੀਰਾ ਉਸਦੇ ਬਾਪੂ ਪ੍ਰਤੀ ਬਦਲ ਗਿਆ ਹੋਵੇਗਾ। ਪਰ ਜਦੋਂ ਹੀ ਬਲਦੇਵ ਸਿੰਘ ਦਾ ਪੋਤਾ ਫਲਾਈਟ ਵਿੱਚੋਂ ਉਤਰਿਆ ਅਤੇ ਬਾਹਰ ਆ ਕੇ ਇੱਕ ਟੈਕਸੀ ਦੀ ਭਾਲ ਵਿੱਚ ਇੱਧਰ-ਉੱਧਰ ਫਿਰਨ ਲੱਗਾ ਤਾਂ ਇੰਨੀ ਗਰਮੀ ਵਿੱਚ ਉਸਨੂੰ ਇੱਕ ਬਜ਼ੁਰਗ ਵਿਖਾਈ ਦਿੱਤੇ, ਜਿਹੜੇ ਕਿ ਕੁਰਕਰਿਆਂ ਦੇ ਪੈਕਟ ਵੇਚਣ ਦੇ ਤਰਲੇ ਕਰ ਰਹੇ ਸਨ। ਉਹ ਕੋਲੋਂ ਲੰਘਦੇ ਹਰ ਇੱਕ ਯਾਤਰੀ ਨੂੰ ਮਿੰਨਤਾਂ ਕਰਕੇ ਕਹਿ ਰਹੇ ਸਨ ਕਿ ਇੱਕ ਪੈਕਟ ਖਰੀਦ ਲਵੋ। ਜਦੋਂ ਬਲਦੇਵ ਸਿੰਘ ਦਾ ਪੋਤਾ ਉਸ ਕੋਲ ਆਇਆ ਤਾਂ ਬਲਦੇਵ ਸਿੰਘ ਨੇ ਉਸ ਨੂੰ ਕਿਹਾ ਕਿ ਕੁਰਕਰਿਆਂ ਦਾ ਇੱਕ ਪੈਕਟ ਖਰੀਦ ਲਵੋ। ਬਲਦੇਵ ਸਿੰਘ ਨੇ ਆਪਣੇ ਪੋਤੇ ਦੇ ਮੂੰਹ ਵੱਲ ਨਹੀਂ ਵੇਖਿਆ ਸੀ, ਇਸ ਲਈ ਉਸ ਦਾ ਪੋਤਾ ਆਪਣੇ ਬਾਪੂ ਨੂੰ ਵੇਖ ਕੇ ਚੌਂਕ ਗਿਆ। ਉਸਨੇ ਆਪਣੇ ਬਾਪੂ ਨੂੰ ਕਿਹਾ ਕਿ ਮੈਨੂੰ ਕੁਰਕਰਿਆਂ ਦਾ ਪੈਕਟ ਨਹੀਂ, ਆਪਣੇ ਬਾਪੂ ਜੀ ਚਾਹੀਦੇ ਨੇ। ਅਤੇ ਆਪਣੇ ਪੋਤੇ ਦੀ ਆਵਾਜ਼ ਸੁਣ ਕੇ ਬਲਦੇਵ ਸਿੰਘ ਵੀ ਹੱਕਾ-ਬੱਕਾ ਰਹਿ ਗਿਆ। ਉਸਨੇ ਘੁੱਟ ਕੇ ਆਪਣੇ ਪੋਤੇ ਨੂੰ ਗਲ ਨਾਲ ਲਾਇਆ। ਉਸਦਾ ਪੋਤਾ ਆਪਣੇ ਬਾਪੂ ਨੂੰ ਇਸ ਹਾਲਤ ਵਿੱਚ ਦੇਖ ਕੇ ਰੋਣ ਲੱਗ ਗਿਆ, ਕਿਉਂਕਿ ਇੰਨੀ ਗਰਮੀ ਵਿੱਚ ਉਹ ਬਜ਼ੁਰਗ ਕੁਰਕਰਿਆਂ ਦੇ ਪੈਕਟ ਵੇਚ ਰਿਹਾ ਸੀ। ਉਸਨੂੰ ਬਹੁਤ ਸਾਰਾ ਪਸੀਨਾ ਆਇਆ ਹੋਇਆ ਸੀ। ਆਪਣੇ ਦਾਦੇ ਨੂੰ ਗਲ ਲਗਾਉਣ ਤੋਂ ਬਾਅਦ ਉਹ ਪੁੱਛਣ ਲੱਗਾ ਕਿ ਬਾਪੂ ਜੀ, ਤੁਸੀਂ ਇੱਥੇ, ਤੁਹਾਡੀ ਇਹ ਹਾਲਤ ਕਿਵੇਂ? ਤੁਹਾਡੀ ਕੀ ਮਜਬੂਰੀ ਹੈ ਕਿ ਤੁਸੀਂ ਕੁਰਕੁਰੇ ਵੇਚ ਰਹੇ ਹੋ? ਮੰਮੀ-ਡੈਡੀ ਕਿੱਥੇ ਨੇ? ਇੱਕੋ ਦਮ ਹੀ ਬਲਦੇਵ ਸਿੰਘ ਦੇ ਪੋਤੇ ਨੇ ਉਸਨੂੰ ਕਿੰਨੇ ਸਵਾਲ ਕਰ ਦਿੱਤੇ ਤਾਂ ਬਲਦੇਵ ਸਿੰਘ ਨੇ ਸਾਰੀ ਸੱਚਾਈ ਆਪਣੇ ਪੋਤੇ ਨੂੰ ਦੱਸ ਦਿੱਤੀ। ਆਪਣੇ ਮਾਤਾ-ਪਿਤਾ ਦੀ ਕਰਤੂਤ ਸੁਣ ਕੇ ਬਲਦੇਵ ਸਿੰਘ ਦੇ ਪੋਤੇ ਨੂੰ ਬਹੁਤ ਗੁੱਸਾ ਆਇਆ। ਉਸਨੇ ਆਪਣੇ ਬਾਪੂ ਨੂੰ ਇੱਕ ਹੋਟਲ ਦੇ ਵਿੱਚ ਲਿਜਾ ਕੇ ਕਮਰਾ ਬੁੱਕ ਕਰਵਾ ਕੇ ਦੇ ਦਿੱਤਾ। ਉਸ ਲਈ ਨਵੇਂ ਕੱਪੜੇ ਖਰੀਦੇ ਤੇ ਉਸਨੂੰ ਨਵ੍ਹਾ-ਧਵਾ ਕੇ ਨਵੇਂ ਕੱਪੜੇ ਪਾਏ। ਫਿਰ ਉਸਨੂੰ ਕਹਿਣ ਲੱਗਾ ਕਿ ਬਾਪੂ ਜੀ, ਤੁਸੀਂ ਇੱਥੇ ਰਹੋ, ਵੇਟਰ ਤੁਹਾਨੂੰ ਆਪੇ ਖਾਣਾ ਦੇ ਜਾਇਆ ਕਰੇਗਾ। ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ। ਮੈਂ ਆਪਣਾ ਇੱਕ ਜ਼ਰੂਰੀ ਕੰਮ ਨਿਪਟਾ ਕੇ ਤੁਹਾਡੇ ਕੋਲ ਆ ਜਾਵਾਂਗਾ। ਇਹ ਕਹਿ ਕੇ ਉਹ ਚਲਾ ਗਿਆ। ਜਦੋਂ ਬਲਦੇਵ ਸਿੰਘ ਦਾ ਪੋਤਾ ਆਪਣੇ ਘਰ ਗਿਆ ਤਾਂ ਆਪਣੇ ਪੁੱਤਰ ਨੂੰ ਆਇਆ ਵੇਖ ਕੇ ਉਸਦੇ ਮੰਮੀ-ਪਾਪਾ ਬਹੁਤ ਖੁਸ਼ ਹੋਏ। ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਹੀ ਨਾ ਰਹੀ। ਉਹ ਕਹਿਣ ਲੱਗੇ ਕਿ ਪੁੱਤਰ, ਤੂੰ ਆਉਣ ਤੋਂ ਪਹਿਲਾਂ ਸਾਨੂੰ ਕੁਝ ਵੀ ਨਹੀਂ ਦੱਸਿਆ। ਤਾਂ ਉਹ ਕਹਿਣ ਲੱਗਾ ਕਿ ਜੇ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਤਾਂ ਮੈਂ ਉਹ ਕੁਝ ਕਿਵੇਂ ਦੇਖਦਾ ਜੋ ਮੈਂ ਹੁਣੇ ਵੇਖ ਕੇ ਆਇਆ ਹਾਂ। ਤਾਂ ਉਸਦੀ ਮੰਮੀ ਕਹਿਣ ਲੱਗੀ ਕਿ ਕੀ ਵੇਖ ਕੇ ਆਇਆ? ਤਾਂ ਦੀਪ ਦੇ ਪੁੱਤਰ ਨੇ ਗੱਲ ਨੂੰ ਟਾਲਦੇ ਹੋਏ ਕਿਹਾ ਕਿ ਕੁਝ ਵੀ ਨਹੀਂ, ਮੈਂ ਤਾਂ ਮਜ਼ਾਕ ਕਰ ਰਿਹਾ ਹਾਂ। ਚਾਹ ਪਾਣੀ ਪੀਣ ਤੋਂ ਬਾਅਦ ਬਲਦੇਵ ਸਿੰਘ ਦਾ ਪੋਤਾ ਆਪਣੇ ਮੰਮੀ-ਪਾਪਾ ਨੂੰ ਆਪਣੇ ਬਾਪੂ ਬਾਰੇ ਪੁੱਛਦਾ ਹੈ ਤਾਂ ਉਸਦੀ ਮੰਮੀ ਦੀਪ ਕਹਿੰਦੀ ਹੈ ਕਿ ਪੁੱਤ, ਤੈਨੂੰ ਤਾਂ ਪਤਾ ਹੈ ਕਿ ਤੇਰੇ ਬਾਪੂ ਜੀ ਬਿਲਕੁਲ ਬਜ਼ੁਰਗ ਹੋ ਚੁੱਕੇ ਨੇ। ਉਹ ਸਾਰਾ ਦਿਨ ਵਿਹਲੇ ਬੈਠੇ ਖਾਂਦੇ ਰਹਿੰਦੇ ਨੇ। ਇਸੇ ਲਈ ਅਸੀਂ ਹੀ ਉਹਨਾਂ ਨੂੰ ਕਿਹਾ ਹੈ ਕਿ ਤੁਸੀਂ ਥੋੜ੍ਹਾ ਬਹੁਤਾ ਤੁਰ ਫਿਰ ਆਇਆ ਕਰੋ, ਨਹੀਂ ਤਾਂ ਤੁਹਾਡੀਆਂ ਹੱਡੀਆਂ ਜਾਮ ਹੋ ਜਾਣਗੀਆਂ। ਇਸ ਲਈ ਉਹ ਬਾਹਰ ਟਹਿਲਣ ਲਈ ਚਲੇ ਜਾਂਦੇ ਨੇ ਅਤੇ ਕਦੇ ਨਾ ਕਦੇ ਦੋਸਤ ਕੋਲ। ਪੂਰੀ ਸ਼ਾਮ ਹੋ ਗਈ, ਪਰ ਬਲਦੇਵ ਸਿੰਘ ਘਰ ਵਾਪਿਸ ਨਾ ਆਇਆ ਤਾਂ ਉਸਦੇ ਪੋਤੇ ਨੇ ਆਪਣੇ ਮਾਂ-ਬਾਪ ਨੂੰ ਫਿਰ ਪੁੱਛਿਆ ਕਿ ਹੁਣ ਤਾਂ ਰਾਤ ਹੋ ਗਈ ਹੈ, ਫਿਰ ਵੀ ਬਾਪੂ ਜੀ ਘਰ ਨਹੀਂ ਆਇਆ। ਤਾਂ ਉਹ ਕਹਿਣ ਲੱਗੇ ਕਿ ਪੁੱਤਰ, ਅਸੀਂ ਤੈਨੂੰ ਕਿਹਾ ਹੈ ਕਿ ਕਈ ਵਾਰ ਉਹ ਆਪਣੇ ਦੋਸਤ ਕੋਲ ਚਲਾ ਜਾਂਦਾ ਹੈ। ਪਰ ਅੰਦਰੋਂ ਅੰਦਰੀ ਦੀਪ ਅਤੇ ਉਸਦੇ ਘਰ ਵਾਲਾ ਵੀ ਹੈਰਾਨ ਸਨ ਕਿ ਅੱਜ ਬਲਦੇਵ ਸਿੰਘ ਘਰ ਕਿਉਂ ਨਹੀਂ ਆਇਆ। ਤਿੰਨ ਦਿਨ ਬੀਤ ਗਏ। ਬਲਦੇਵ ਸਿੰਘ ਦਾ ਪੋਤਾ ਆਪਣੇ ਮਾਂ-ਪਿਓ ਨੂੰ ਬਾਪੂ ਜੀ ਬਾਰੇ ਪੁੱਛਦਾ ਰਿਹਾ, ਪਰ ਉਸਦੇ ਮਾਂ-ਬਾਪ ਉਸਨੂੰ ਟਾਲਦੇ ਰਹੇ। ਤੀਸਰੇ ਦਿਨ ਬਲਦੇਵ ਸਿੰਘ ਦਾ ਪੋਤਾ ਕਾਰ ਲੈ ਕੇ ਘਰੋਂ ਆਉਂਦਾ ਹੈ ਅਤੇ ਉਸ ਹੋਟਲ ਵਿੱਚ ਪਹੁੰਚਦਾ ਹੈ ਜਿੱਥੇ ਉਸਦਾ ਬਾਪੂ ਬਲਦੇਵ ਸਿੰਘ ਰਹਿ ਰਿਹਾ ਸੀ। ਉਹ ਆਪਣੇ ਬਾਪੂ ਨੂੰ ਗੱਡੀ ਵਿੱਚ ਬਿਠਾਉਂਦਾ ਹੈ ਤੇ ਵਾਪਿਸ ਘਰ ਆ ਜਾਂਦਾ ਹੈ। ਘਰ ਆ ਕੇ ਜਦੋਂ ਉਹ ਡੋਰ ਬੈਲ ਵਜਾਉਂਦਾ ਹੈ ਤਾਂ ਉਸਦੀ ਮਾਂ ਦਰਵਾਜ਼ਾ ਖੋਲ੍ਹਦੀ ਹੈ ਅਤੇ ਆਪਣੇ ਪੋਤੇ ਨਾਲ ਆਪਣੇ ਸਹੁਰੇ ਬਲਦੇਵ ਸਿੰਘ ਨੂੰ ਵੇਖ ਕੇ ਉਹ ਹੱਕੀ-ਬੱਕੀ ਰਹਿ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਪੁੱਤਰ, ਮਿਲ ਗਏ ਤੇਰੇ ਬਾਪੂ ਜੀ, ਕਿੱਥੇ ਗਏ ਸੀ? ਪੁੱਛ ਇਹਨਾਂ ਨੂੰ ਕਿ ਅਸੀਂ ਇਹਨਾਂ ਲਈ ਕਿੰਨੇ ਪਰੇਸ਼ਾਨ ਸੀ, ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਇਹ ਦੱਸ ਕੇ ਜਾਣ। ਤਾਂ ਬਲਦੇਵ ਸਿੰਘ ਦੇ ਪੋਤਰੇ ਨੇ ਆਪਣੀ ਮਾਂ ਨੂੰ ਚੁੱਪ ਕਰਾਉਂਦੇ ਹੋਏ ਕਿਹਾ ਕਿ ਮਾਂ, ਬੱਸ ਕਰ, ਹੋਰ ਕਿੰਨਾ ਕੁ ਗਿਰੋਗੇ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਮੇਰੇ ਬਜ਼ੁਰਗ ਬਾਪੂ ਨਾਲ ਕਿਹੋ ਜਿਹਾ ਸਲੂਕ ਕਰਦੇ ਹੋ। ਮੈਨੂੰ ਸ਼ਰਮ ਆਉਂਦੀ ਹੈ ਤੁਹਾਨੂੰ ਆਪਣਾ ਮਾਂ-ਪਿਓ ਕਹਿੰਦੇ। ਆਸਟ੍ਰੇਲੀਆ ਜਾ ਕੇ ਮੈਂ ਸੋਚਦਾ ਸੀ ਕਿ ਸ਼ਾਇਦ ਹੁਣ ਤੱਕ ਤੁਸੀਂ ਮੇਰੇ ਦਾਦਾ ਜੀ ਪ੍ਰਤੀ ਨਰਮ ਵਰਤਾਵ ਕਰਨ ਲੱਗ ਗਏ ਹੋਵੋਗੇ, ਕਿਉਂਕਿ ਇਨਸਾਨ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਪਰ ਤੁਸੀਂ ਤਾਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਤੁਹਾਡੀ ਵਜ੍ਹਾ ਨਾਲ ਮੇਰੇ ਬਾਪੂ ਜੀ ਨੂੰ ਏਅਰਪੋਰਟ 'ਤੇ ਕੁਰਕਰਿਆਂ ਦੇ ਪੈਕਟ ਵੇਚਣੇ ਪਏ। ਲੱਖ ਲਾਹਨਤ ਹੈ ਤੁਹਾਡੀ ਅਮੀਰੀ 'ਤੇ ਕਿ ਤੁਹਾਡਾ ਬਜ਼ੁਰਗ ਬਾਪ ਲੋਕਾਂ ਦੇ ਤਰਲੇ ਕੱਢ-ਕੱਢ ਕੇ ਕੁਰਕਰਿਆਂ ਦੇ ਪੈਕਟ ਵੇਚ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ। ਫਿਰ ਉਹ ਸਾਰੀ ਗੱਲ ਆਪਣੇ ਮਾਂ-ਪਿਓ ਨੂੰ ਦੱਸਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਇਸ ਘਰ ਵਿੱਚ ਇੱਕ ਪਲ ਵੀ ਨਹੀਂ ਰਹਾਂਗਾ, ਜਿਸ ਘਰ ਵਿੱਚ ਬਜ਼ੁਰਗਾਂ ਦਾ ਸਤਿਕਾਰ ਨਹੀਂ। ਫਿਰ ਉਹ ਆਪਣਾ ਸਮਾਨ ਚੁੱਕਦਾ ਹੈ ਅਤੇ ਆਪਣੇ ਬਾਪੂ ਜੀ ਨੂੰ ਲੈ ਕੇ ਬਾਹਰ ਜਾਣ ਲੱਗਦਾ ਹੈ। ਉਸਦੇ ਮਾਂ-ਪਿਓ ਕਹਿੰਦੇ ਨੇ ਕਿ ਪੁੱਤਰ, ਤੂੰ ਕਿੱਥੇ ਚੱਲਿਆ? ਤਾਂ ਉਹ ਜਵਾਬ ਦਿੰਦਾ ਹੈ ਕਿ ਮੈਂ ਕਿਤੇ ਵੀ ਰਹਿ ਲਵਾਂਗਾ, ਪਰ ਤੁਹਾਡੇ ਨਾਲ ਰਹਿਣ ਨਾਲੋਂ ਵਧੀਆ ਰਹਾਂਗਾ। ਮੈਂ ਆਪਣੇ ਬਾਪੂ ਜੀ ਦੀ ਸੰਭਾਲ ਕਰਾਂਗਾ। ਕੋਈ ਲੋੜ ਨਹੀਂ ਤੁਹਾਨੂੰ ਮੈਨੂੰ ਆਪਣਾ ਪੁੱਤ ਕਹਿਣ ਦੀ। ਤੁਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਓ, ਅਸੀਂ ਤੁਹਾਨੂੰ ਡਿਸਟਰਬ ਨਹੀਂ ਕਰਾਂਗੇ। ਉਸਦੀ ਮਾਂ ਦੀਪ ਉਸਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰਦੀ ਹੈ, ਪਰ ਉਹ ਆਪਣੇ ਬਾਪੂ ਜੀ ਨੂੰ ਨਾਲ ਲੈ ਕੇ ਚਲਿਆ ਜਾਂਦਾ ਹੈ। ਦੀਪ ਅਤੇ ਉਸਦਾ ਪਤੀ ਖੜ੍ਹੇ ਸੋਚਦੇ ਰਹਿ ਜਾਂਦੇ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।